ਫੋਨ ਕੀਤਾ ਉਹਨਾਂ ਨੂੰ ਵੀ ਦੁੱਧ ਬੱਚੀ ਨੂੰ ਦੇਣਾ ਚਾਹੀਦਾ, ਵੀ ਦੁੱਧ ਦੇ ਜਾਣ। ਅਤੇ ਦੁੱਧ ਫਿਰ ਭੇਜਦੇ ਸੀ ਥੋੜ੍ਹਾ ਥੋੜ੍ਹਾ, ਯਾਨੀ ਕਿ ਡੱਬੀ ਦੇ ਵਿੱਚ ਭੇਜਣ ਲੱਗ ਪਏ। ਚਾਰ ਕੁ ਦਿਨ ਭੇਜਿਆ, ਫਿਰ ਫਿਰ ਹਟ ਗਏ।
ਪਸੂੜੀ ਪਾਈ ਤਾਂ ਇਹ ਕਹਿੰਦੇ ਵੀ ਮਤਲਬ ਉਹ ਉਹ ਜਿਹੜੇ ਬੰਦੇ ਆ ਨਾ, ਉਹ ਸਾਡੇ ਗੋਤੀ ਆ। ਇਹ ਕਹਿੰਦੇ ਸਾਡੇ ਨਾਲ ਚਲੋ।
ਅੱਛਾ ਜੀ।
ਇਹ ਕਹਿੰਦੇ ਸਾਡੇ ਨਾਲ ਚਲੋ, ਤੇ ਇਹ ਮੇਰਾ ਦੇਰ ਵੀ ਗਿਆ ਤਾਂ ਮੈਂ ਵੀ ਨਾਲ ਗਈ।
ਹੂੰ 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 ਹੂੰ
ਤੇ ਉਹਨਾਂ ਨੇ ਜੀ ਕਿੰਨੀ ਦੇਰ ਬਾਅਦ ਬੂਹਾ ਖੋਲ੍ਹਿਆ, ਤੇ ਖੋਲ੍ਹਿਆ ਤਾਂ ਕੁੜੀ ਨੂੰ ਬੁਲਾਇਆ।
ਹੂੰ।
ਵਿਚੋਲੇ ਨੇ ਫੋਨ ਕੀਤਾ ਵੀ ਡਿਲੀਵਰੀ ਹੋਣੀ ਆ, ਤੁਸੀਂ ਆ ਜਾਓ।
ਇਸ ਕਲਯੁਗੀ ਸਮੇਂ ਵਿੱਚ ਸਾਡੇ ਸਾਹਮਣੇ ਅਜਿਹੀਆਂ ਖਬਰਾਂ ਅਕਸਰ ਆਉਂਦੀਆਂ ਰਹਿੰਦੀਆਂ ਨੇ, ਜਿੱਥੇ ਅਸੀਂ ਦੇਖਦੇ ਹਾਂ ਕਿ ਕਿਵੇਂ ਬੱਚੇ ਮਾਪੇ ਨੂੰ ਕੁੱਟਦੇ ਮਾਰਦੇ ਨੇ ਜਾਂ ਉਹਨਾਂ ਨੂੰ ਘਰੋਂ ਬਾਹਰ ਕੱਢ ਦਿੰਦੇ ਨੇ। ਪਰ ਇਹ ਖਬਰ ਜੋ ਹੁਣ ਸਾਹਮਣੇ ਆਈ ਹੈ, ਇਹ ਇੱਕ ਕਲਯੁਗੀ ਮਾਂ ਵੱਲੋਂ ਆਪਣੀ ਨਵਜੰਮੀ ਬੱਚੀ ਨਾਲ ਜੋ ਕੀਤਾ ਗਿਆ, ਤੁਸੀਂ ਸੁਣ ਕੇ ਹੈਰਾਨ ਹੋ ਜਾਓਗੇ। ਅਠਾਰਾਂ ਦਿਨ ਪਹਿਲਾਂ ਇੱਕ ਬੱਚੀ ਨੂੰ ਜਨਮ ਦੇਣ ਵਾਲੀ ਮਾਂ ਉਸ ਨੂੰ ਹਸਪਤਾਲ ਛੱਡ ਕੇ ਆਪਣੇ ਘਰੇ ਚਲੇ ਜਾਂਦੀ ਹੈ ਤੇ ਪਿੱਛੋਂ ਬੱਚੀ ਦੁੱਧ ਲਈ ਤੜਪਦੀ ਤੇ ਰੋਂਦੀ ਰਹਿੰਦੀ ਹੈ। ਮੁੰਡੇ ਵਾਲਿਆਂ ਨੇ ਇਹ ਇਲਜ਼ਾਮ ਆਪਣੀ ਨੂੰਹ ਤੇ ਲਾਏ ਨੇ ਤੇ ਕਿਵੇਂ ਅਠਾਰਾਂ ਦਿਨ ਪਹਿਲਾਂ ਜੰਮੀ ਬੱਚੀ ਨੂੰ ਛੱਡ ਕੇ ਉਹਦੀ ਮਾਂ ਆਪਣੇ ਪੇਕੇ ਘਰ ਚਲੀ ਗਈ ਤੇ ਮੁੜ ਕੇ ਬੱਚੀ ਦੀ ਕੋਈ ਸਾਰ ਵੀ ਨਹੀਂ ਲਈ। ਬੱਚੀ ਹਸਪਤਾਲ ਵਿੱਚ ਦੁੱਧ ਨੂੰ ਲੈ ਕੇ ਤੜਪ ਰਹੀ ਹੈ। ਸੋ ਇਹ ਘਟਨਾ ਪੂਰੀ ਇਨਸਾਨੀਅਤ ਨੂੰ ਸ਼ਰਮਸ਼ਾਰ ਕਰਨ ਵਾਲੀ ਹੈ ਕਿ ਕਿਵੇਂ ਇੱਕ ਕਲਯੁਗ ਮਾਂ ਆਪਣੀ ਬੱਚੀ ਨੂੰ ਹਸਪਤਾਲ ਛੱਡ ਕੇ ਆਪਣੇ ਘਰੇ ਚਲੇ ਜਾਂਦੀ ਹੈ ਤੇ ਪਿੱਛੋਂ ਬੱਚੀ ਦੁੱਧ ਲਈ ਤੜਪਦੀ ਰਹਿੰਦੀ ਹੈ, ਰੋਂਦੀ ਰਹਿੰਦੀ ਹੈ। ਤੇ ਉਸ ਤੋਂ ਬਾਅਦ ਮੁੰਡੇ ਵਾਲਿਆਂ ਨੇ ਕੁੜੀ ਤੇ ਇਲਜ਼ਾਮ ਲਾਏ ਨੇ ਕਿ ਉਸ ਦਾ ਸ਼ੁਰੂ ਤੋਂ ਰਵੱਈਆ ਠੀਕ ਨਹੀਂ ਸੀ ਤੇ ਹੁਣ ਜੋ ਉਸਨੇ ਕੀਤਾ ਇਹ ਬੜੀ ਹੀ ਮਾੜੀ ਗੱਲ ਹੈ।
ਵਿਆਹ ਹੁੰਦੇ ਹੀ ਕੁੜੀ ਪ੍ਰੈਗਨੈਂਟ ਹੋ ਗਈ। ਦਸਵੇਂ ਮਹੀਨੇ ਦੋ ਹਜ਼ਾਰ ਚੌਵੀ ਦੇ ਵਿੱਚ ਇਸ ਦਾ ਵਿਆਹ ਹੁੰਦਾ ਹੈ ਤੇ ਉਸ ਤੋਂ ਬਾਅਦ ਇਸ ਦਾ ਪਤੀ ਵਿਦੇਸ਼ ਜਾਣ ਦੀ ਤਿਆਰੀ ਕਰਨ ਲੱਗ ਪੈਂਦਾ ਹੈ। ਇਸ ਪਤੀ ਪਤਨੀ ਦੇ ਵਿਚਾਲੇ ਇੰਨਾ ਪਿਆਰ ਸੀ ਕਿ ਇਹ ਕੁੜੀ ਆਪਣੇ ਪਤੀ ਨੂੰ, ਘਰ ਵਾਲੇ ਨੂੰ ਕਦੇ I love you ਲਿਖ ਕੇ ਭੇਜਦੀ ਸੀ, ਕਦੇ ਜੱਫੀ ਪਾ ਕੇ ਉਸ ਨੂੰ ਵਿਦਾ ਕਰਦੀ ਸੀ। ਇਹ ਸਾਰੀਆਂ ਵੀਡੀਓਜ਼ ਅਤੇ ਗੱਲਾਂ ਮੁੰਡੇ ਦੇ ਮਾਪਿਓ ਦੇ ਵੱਲੋਂ ਦੱਸੀਆਂ ਜਾ ਰਹੀਆਂ ਨੇ ਕਿ ਸਾਡੀ ਨੂੰਹ ਸਾਡੇ ਪੁੱਤ ਨੂੰ ਬਹੁਤ ਪਿਆਰ ਕਰਦੀ ਸੀ, ਆਪਸ ਦੇ ਵਿੱਚ ਬਹੁਤ ਖੁਸ਼ ਰਹਿ ਰਹੇ ਸਨ, ਪਰ ਹੁਣ ਜਦੋਂ ਘਰ ਦੇ ਵਿੱਚ ਧੀ ਨੇ ਜਨਮ ਲਿਆ ਤਾਂ ਸਾਡੀ ਨੂੰਹ ਛੱਡ ਕੇ ਚਲੀ ਗਈ। ਕਿ ਵਾਕਈ ਹੀ ਇੱਕ ਮਾਂ ਇਸ ਗੱਲ ਤੋਂ ਨਿਰਾਸ਼ ਹੋ ਕੇ ਕਿ ਮੇਰੇ ਧੀ ਕਿਉਂ ਜੰਮ ਪਈ, ਇਸ ਕਰਕੇ ਉੱਥੋਂ ਜਾ ਸਕਦੀ ਹੈ? ਕਿਉਂਕਿ ਇੱਥੇ ਸਹੁਰਿਆਂ ਦੇ ਇਲਜ਼ਾਮ ਨੇ ਕਿ ਇਸ ਮਾਂ ਦੇ ਵੱਲੋਂ ਆਪਣੀ ਬੱਚੀ ਨੂੰ ਦੁੱਧ ਤੱਕ ਨਹੀਂ ਦਿੱਤਾ ਗਿਆ। ਮਸ਼ੀਨਾਂ ਦੇ ਵਿੱਚ ਉਹ ਬੱਚੀ ਲੱਗੀ ਹੋਈ ਹੈ ਤੇ ਹਸਪਤਾਲ ਦੇ ਵਿੱਚ ਉਸ ਨੂੰ ਕੋਈ ਦੇਖਣ ਤੱਕ ਨਹੀਂ ਆਂਦਾ। ਦੋ ਚਾਰ ਦਿਨ ਤਾਂ ਇਸ ਮਾਂ ਨੇ ਡੱਬੀ ਦੇ ਵਿੱਚ ਪਾ ਕੇ ਦੁੱਧ ਭੇਜਿਆ ਸੀ। ਕਿ ਕੋਈ ਮਾਂ ਵੀ ਆਪਣੇ ਬੱਚੇ ਦੇ ਨਾਲ ਇਸ ਤਰ੍ਹਾਂ ਕਰ ਸਕਦੀ ਹੈ? ਪਰਿਵਾਰਕ ਮੈਂਬਰ ਦੱਸਦੇ ਨੇ ਕਿ ਇਹ ਸੋਹਣੀ ਜੋੜੀ ਸੀ, ਚੰਗਾ ਘਰ-ਬਾਰ ਸੀ ਅਤੇ ਮੁੰਡੇ ਦੇ ਵਿਦੇਸ਼ ਜਾਣ ਤੱਕ ਕੁੜੀ ਇੱਥੇ ਚੰਗੀ ਭਲੀ ਰਹਿ ਰਹੀ ਸੀ, ਪਰ ਜਦੋਂ ਇਹ ਆਪਣੇ ਪੇਕੇ ਘਰ ਚਲੀ ਗਈ ਤਾਂ ਇਸ ਕੁੜੀ ਦੀ ਮਾਂ ਦੇ ਵੱਲੋਂ ਹੀ ਉਸ ਦੇ ਕੰਨ ਭਰੇ ਗਏ ਨੇ, ਇਹ ਇਲਜ਼ਾਮ ਲਗਾਏ ਜਾ ਰਹੇ ਨੇ ਅਤੇ ਇਸ ਪਰਿਵਾਰ ਦਾ ਕਹਿਣਾ ਹੈ ਕਿ ਉਹਨਾਂ ਦੇ ਕਰਕੇ ਹੀ ਸਾਡੀ ਨੂੰਹ ਹੁਣ ਵਾਪਸ ਨਹੀਂ ਆ ਰਹੀ, ਜਿਸ ਨੂੰ ਕਿ ਉਹ ਆਪਣੇ ਘਰ ਦੇ ਵਿੱਚ ਵਸਾਉਣਾ ਚਾਹੁੰਦੇ।
ਮਾਤਾ ਜੀ, ਕੀ ਨਾਮ ਹੈ ਤੁਹਾਡਾ?
ਕਮਲੇਸ਼ ਕੌਰ।
ਕਮਲੇਸ਼ ਜੀ, ਕਿਹੜਾ ਇਹ ਪਿੰਡ ਹੈ ਜੀ, ਏਰੀਆ ਕਿਹੜਾ ਹੈ?
ਸਲਵਾੜਾ।
ਕੀ ਗੱਲ ਹੋਈ ਅੱਜ ਤੁਸੀਂ ਇੱਥੇ ਹਸਪੀਟਲ ਵੀ ਘੁੰਮਦੇ ਸੀਗੇ, ਕੀ ਗੱਲ ਹੋਈ ਹੈ ਸਾਰੀ ਇਹ?
ਗੱਲ ਹੋਈ ਹੈ ਜੀ, ਜਦੋਂ ਡਿਲੀਵਰੀ ਹੋਣੀ ਸੀ, ਸਾਡੇ ਵਿਚੋਲੇ ਨੇ ਫੋਨ ਕੀਤਾ ਵੀ ਡਿਲੀਵਰੀ ਹੋਣੀ ਆ, ਤੁਸੀਂ ਆ ਜਾਓ। ਅਸੀਂ ਜਦੋਂ ਗਏ ਹਾਂ ਅਤੇ ਸਾਤੋਂ ਇਹ ਕੋਰ ਕਾਗਜ਼ 'ਤੇ ਕ ਸਾਈਨ ਕਰਾਉਂਦੇ ਸੀ, ਅਸੀਂ ਨਹੀਂ ਹੈਗੇ ਕੀਤੇ। ਅਤੇ ਬਾਅਦ ਵਿੱਚ ਫਿਰ ਜਦੋਂ ਇਹ ਬੱਚੀ ਹੋ ਗਈ ਹੈ ਅਤੇ ਫਿਰ ਸਾਨੂੰ ਸਾਡੇ ਉਸ ਵਿਚੋਲੇ ਨੇ ਫ ਫੋਨ ਕੀਤਾ, ਸਾਡੇ ਜਵਾਈ ਲੱਗਦਾ ਆ, ਕਹਿੰਦਾ ਮੰਮੀ ਜੀ ਫੋ ਬੇਟੀ ਹੋਈ ਆ। ਫਿਰ ਅਸੀਂ ਕਿਹਾ ਵੀ ਚਲੋ ਅਸੀਂ ਵੀ ਦੇਖ ਆਉਂਦੇ ਹਾਂ। ਕਹਿੰਦਾ ਵੀ ਉੱਥੇ ਦਾਖਲ ਕੀਤੀ ਆ ਆਪਣੇ ਹਸਪਤਾਲ, ਤਾਂ ਤੁਸੀਂ ਜਾਣਾ ਤਾਂ ਮਸ਼ੀਨ 'ਚ ਰੱਖੀ ਹੋਆ, ਚੱਲ ਚਲੋ ਦੇਖ ਲਓ। ਅਸੀਂ ਗਏ ਦੇਖਣ, ਬੱਚੀ ਦੀ ਹਾਲਤ ਬਹੁਤ ਮਾੜੀ ਸੀਗੀ ਅਤੇ ਫਿਰ ਅਸੀਂ ਜਾਂਦੇ ਰਹੇ ਹਾਂ। ਤਾਂ ਜਦੋਂ ਜਾਂਦੇ ਸੀਗੇ ਤਾਂ ਉਹ ਨਹੀਂ ਡਾਕਟਰਾਂ ਨੇ ਸਾਨੂੰ ਕਹਿਣਾ ਵੀ ਦੁੱਧ ਦੀ ਇਹਦੀ ਲੋੜ ਆ। ਅਤੇ ਫਿਰ ਅਸੀਂ ਵੀ ਕਿਹਾ, ਫਿਰ ਕਹਿ ਸੁਣ ਕੇ ਵੀ ਅਸੀਂ ਫੋਨ ਕੀਤਾ ਉਹਨਾਂ ਨੂੰ ਵੀ ਦੁੱਧ ਬੱਚੀ ਨੂੰ ਦੇਣਾ ਚਾਹੀਦਾ, ਵੀ ਦੁੱਧ ਦੇ ਜਾਣ। ਅਤੇ ਦੁੱਧ ਫਿਰ ਭੇਜਦੇ ਸੀ ਥੋੜ੍ਹਾ ਥੋੜ੍ਹਾ, ਜਾਣੀ ਕਿ ਡੱਬੀ ਦੇ ਵਿੱਚ ਭੇਜਣ ਲੱਗ ਪਏ। ਚਾਰ ਕੁ ਦਿਨ ਭੇਜਿਆ, ਫਿਰ ਫਿਰ ਹਟ ਗਏ ਦੇਣਾ।
ਇਸ ਤੋਂ ਵੀ ਬੇਹੱਦ ਹੈਰਾਨ ਕਰਦੀ ਗੱਲ ਇਹ ਹੈ ਕਿ ਹਸਪਤਾਲ ਦੇ ਵਿੱਚ ਨਵਜੰਮੀ ਧੀ ਨੂੰ ਅੱਜ ਸਤਾਰਾਂ ਦਿਨ ਹੋ ਗਏ ਨੇ, ਮਸ਼ੀਨਾਂ ਦੇ ਵਿੱਚ ਉਸ ਨੂੰ ਰੱਖਿਆ ਹੋਇਆ ਹੈ, ਪਰ ਇਸ ਬੱਚੀ ਦੀ ਮਾਂ ਉਸ ਨੂੰ ਦੇਖਣ ਤੱਕ ਨਹੀਂ ਆਈ। ਸਹੁਰੇ ਪਰਿਵਾਰ ਬਹੁਤ ਕੁਝ ਆਖ ਰਹੇ ਨੇ, ਪਰ ਇਸ ਦੇ ਨਾਲ ਹੀ ਜਦੋਂ ਉਹ ਕਹਿੰਦੇ ਨੇ ਕਿ ਅਸੀਂ ਕੁੜੀ ਦੇ ਘਰ ਜਾ ਕੇ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਤਾਂ ਉਹਨਾਂ ਦਾ ਕਹਿਣਾ ਸੀ ਕਿ ਅਸੀਂ ਇਸ ਬੱਚੀ ਨੂੰ ਅਤੇ ਸਹੁਰੇ ਪਰਿਵਾਰ ਦੇ ਵਿੱਚ ਧੀ ਨੂੰ ਵਸਾਉਣਾ ਚਾਹੁੰਦੇ ਹਾਂ, ਜੇਕਰ ਅਜਿਹੀ ਗੱਲਬਾਤ ਨਾ ਹੁੰਦੀ ਤਾਂ ਅਸੀਂ ਪਹਿਲਾਂ ਹੀ ਅਬੋਰਸ਼ਨ ਕਰਵਾ ਦਿੰਦੇ। ਤਾਂ ਇਹ ਸਾਰਾ ਕੁਝ ਦੋ ਪਰਿਵਾਰਾਂ ਦੇ ਵਿੱਚ ਵਾਪਰ ਰਿਹਾ, ਪਰ ਵੱਡੀ ਗੱਲ ਇਹ ਹੈ ਕਿ ਇੱਕ ਮਾਸੂਮ ਬੱਚੀ ਹਸਪਤਾਲ ਦੇ ਵਿੱਚ ਹੈ ਜਿਸ ਦੇ ਕੋਲ ਉਸ ਦੀ ਮਾਂ ਨਹੀਂ ਹੈ। ਰਿਸ਼ਤੇਦਾਰ ਤਾਂ ਇੱਥੋਂ ਤੱਕ ਆਖ ਰਹੇ ਨੇ ਕਿ ਡਾਕਟਰਾਂ ਦੇ ਵੱਲੋਂ ਕਿਸੇ ਹੋਰ ਔਰਤ ਦਾ ਦੁੱਧ ਲੈ ਲੈ ਕੇ ਬੱਚੇ ਨੂੰ ਦਿੱਤਾ ਜਾ ਰਿਹਾ ਤਾਂ ਕਿ ਉਸ ਨੂੰ ਤੰਦਰੁਸਤੀ ਬਖਸ਼ੀ ਜਾ ਸਕੇ, ਪਰ ਉਸ ਮਾਂ ਨੂੰ ਇਸ ਆਪਣੀ ਮਾਸੂਮ ਬੱਚੀ ਦੀ ਕੋਈ ਫਿਕਰ ਨਹੀਂ ਹੈ। ਬੱਚੀ ਹੋਣ ਕਰਕੇ ਹੀ ਉਹ ਘਰ ਛੱਡ ਕੇ ਗਈ ਹੈ, ਇਹ ਇਲਜ਼ਾਮ ਸਹੁਰਿਆਂ ਦੇ ਨੇ। ਤੇ ਸਾਰੇ ਹਾਲਾਤਾਂ ਦੇ ਵਿਚਾਲੇ ਹੋਰ ਕੀ ਕੁਝ ਆਖ ਰਿਹਾ ਪਰਿਵਾਰ, ਉਹਨਾਂ ਤੋਂ ਹੀ ਸੁਣ ਲੈਂਦੇ ਹਾਂ।
ਮਾਤਾ ਜੀ, ਕੀ ਨਾਮ ਹੈ ਜੀ?
ਬਖਸ਼ੋ ਦੇਵੀ।
ਬਖਸ਼ੋ ਜੀ, ਕੀ ਲੱਗਦੇ ਆ ਤੁਸੀਂ ਇਹਨਾਂ ਦੇ ਗੁਆਂਢੀ ਹੋ ਜੀ?
ਗੁਆਂਢੀ ਹੈ, ਸਾਡਾ ਦੇ ਰਹੀ ਆ।
ਠੀਕ ਹੈ, ਤੇ ਜਦੋਂ ਕੁੜੀ ਵਿਆਹੀ ਆਈ ਸੀ, ਕੋਈ ਲੱਗਦਾ ਸੀ ਕਿ ਕੁੜੀ ਦੇ ਨਾਲ ਕੁੱਟਮਾਰ ਜਾਂ ਕੁੜੀ ਤੰਗ ਹੈ ਇੱਥੇ?
ਕੋਈ ਕੁੱਟਮਾਰ ਨਹੀਂ, ਬੜੇ ਪਿਆਰ ਨਾਲ ਰੱਖੀ।
ਹੂੰ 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 ਹੂੰ।
ਤੇ ਬੜੀ ਪਿਆਰ ਨਾਲ। ਇਹ ਤਾਂ ਮੁੰਡਾ ਜਦੋਂ ਚਲ ਗਿਆ, ਉਹ ਤੋਂ ਬਾਅਦ ਹੀ ਉਹਨਾਂ ਨੇ ਪਸੂੜੀ ਪਾਈ।
ਹੂੰ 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 ਹੂੰ।
ਪਸੂੜੀ ਪਾਈ ਤਾਂ ਇਹ ਕਹਿੰਦੇ ਵੀ ਮਤਲਬ ਉਹ ਉਹ ਜਿਹੜੇ ਬੰਦੇ ਆ ਨਾ, ਉਹ ਸਾਡੇ ਗੋਤੀ ਆ, ਇਹ ਕਹਿੰਦੇ ਸਾਡੇ ਨਾਲ ਚਲੋ।
ਹੂੰ।
ਅੱਛਾ ਜੀ।
ਇਹ ਕਹਿੰਦੇ ਸਾਡੇ ਨਾਲ ਚਲੋ।
ਹੂੰ ਹੂੰ।
ਤੇ ਇਹ ਮੇਰਾ ਦੇਰ ਵੀ ਗਿਆ ਤਾਂ ਮੈਂ ਵੀ ਨਾਲ ਗਈ।
ਹੂੰ ਹੂੰ।
ਤੇ ਉਹਨਾਂ ਨੇ ਜੀ ਕਿੰਨੀ ਦੇਰ ਬਾਅਦ ਬੂਹਾ ਖੋਲ੍ਹਿਆ ਤੇ ਖੋਲ੍ਹਿਆ ਤਾਂ ਕੁੜੀ ਨੂੰ ਬੁਲਾਇਆ, ਕੁੜੀ।
ਹੂੰ।